ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਨਵਾਂਸ਼ਹਿਰ ਵਿੱਚ ਚੋਰ ਬਹੁਤ ਐਕਟਿਵ ਨੇ, ਖਾਸ ਕਰਕੇ ਸਪਲੈਂਡਰ ਚੋਰ। ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਨਵਾਂਸ਼ਹਿਰ ਵਿੱਚ, ਇੱਕ ਨਿੱਜੀ ਹਸਪਤਾਲ ਜਿੱਥੇ ਇੱਕ ਮੋਟਰਸਾਈਕਲ ਖੜਾ ਸੀ, ਪਾਰਕਿੰਗ ਵਿੱਚ ਮੋਟਰਸਾਈਕਲ ਖੜਾ ਸੀ, ਉੱਥੇ ਇੱਕ ਚੋਰ ਆਂਦਾ ਹੈ ਜਿਹਨੇ ਆਪਣਾ ਮੂੰਹ ਢੱਕਿਆ ਹੋਇਆ ਸੀਗਾ। ਚੋਰ ਬੜਾ ਸ਼ਾਤਰ ਲੱਗ ਰਿਹਾ, ਤਸਵੀਰਾਂ ਨੇ ਤੁਸੀਂ ਦੇਖੋਗੇ ਕਿ ਪਿੱਛੇ ਹੀ ਮੂੰਹ ਕਵਰ ਕਰਕੇ ਨਿੱਜੀ ਹਸਪੀਟਲ ਦੀ ਪਾਰਕਿੰਗ ਦੇ ਅੰਦਰ ਦਾਖਲ ਹੁੰਦਾ ਹੈ। ਉੱਥੋਂ ਫਿਰ ਮਿੰਟਾਂ ਸਕਿੰਟਾਂ ਵਿੱਚ ਸਪਲੈਂਡਰ ਦਾ ਲੌਕ ਤੋੜ ਕੇ ਮੋਟਰਸਾਈਕਲ ਨੂੰ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਹਵਾ ਨਾਲ ਗੱਲਾਂ ਕਰਾਂਦਾ ਮੋਟਰਸਾਈਕਲ ਦੀਆਂ। ਪੂਰੀ ਜਾਣਕਾਰੀ ਜਿਹੜੀ ਪੀੜਤ ਧਿਰ ਹੈ ਉਹਨਾਂ ਤੋਂ ਲਵਾਂਗੇ। ਇਹਨਾਂ ਦਾ ਕਹਿਣਾ ਕਿ ਇਹਨਾਂ ਨੇ ਮੋਟਰਸਾਈਕਲ ਪਾਰਕਿੰਗ ਵਿੱਚ ਖੜਾ ਕੀਤਾ, ਆਪਣੇ ਚਿੱਤੋਂ ਸੇਫ ਜਗ੍ਹਾ ਤੇ ਖੜਾ ਕੀਤਾ, ਲੇਕਿਨ ਜੇ ਪਾਰਕਿੰਗ ਵਿੱਚ ਹੁਣ ਚੋਰੀਆਂ ਹੋਣ ਲੱਗੀਆਂ ਤਾਂ ਜ਼ਿੰਮੇਵਾਰੀ ਕਿਹਦੀ ਹੈ? ਪੀੜਤ ਧਿਰ ਨਾਲ ਇੱਕ ਵਾਰ ਗੱਲਬਾਤ ਕਰਾਣੇ, ਇਹਨਾਂ ਨੇ ਜਿਹੜੀ police ਨੂੰ ਦਰਖਾਸਤ ਵੀ ਦੇ ਦਿੱਤੀ ਹੈ। ਜੀ ਡਿਮਾਣਾ ਸਾਹਿਬ, ਇੱਕ ਵਾਰੀ ਪੂਰੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ, ਪੂਰੀ ਜਾਣਕਾਰੀ ਦੇ ਦਿਓ, ਇਹ ਤੁਹਾਡੇ ਨਾਲ ਘਟਨਾ ਕਿਵੇਂ ਹੋਈ ਜੀ?
ਸੂਰੀ ਸਾਹਿਬ, ਇਹ ਕੱਲ ਸ਼ਾਮ ਦੀ 5-6 ਵਜੇ ਦੀ ਘਟਨਾ। ਕੱਲ 5 ਵਜੇ ਮੇਰਾ ਬੇਟਾ ਰਾਜਾ ਹਸਪੀਟਲ ਕੰਮ ਕਰਦਾ, ਪਾਰਕਿੰਗ ਦੇ ਅੰਦਰ ਮੋਟਰਸਾਈਕਲ ਲਾ ਕੇ ਹਸਪੀਟਲ ਚਲੇ ਗਿਆ।
ਅੱਛਾ, EMPLOYEE ਹੈ?
ਹਾਂਜੀ।
ਓਕੇ।
ਤੇ ਇਹੀ ਤਾਂ ਹੈਰਾਨਗੀ ਦੀ ਗੱਲ ਹੈ ਕਿ ਪਾਰਕਿੰਗ ਦੇ ਅੰਦਰ ਮੋਟਰਸਾਈਕਲ ਖੜਾ, EMPLOYEE ਦਾ ਮੋਟਰਸਾਈਕਲ ਵਾ।
ਹੂੰ
ਜਦੋਂ 6 ਵਜੇ ਤੋਂ ਬਾਅਦ ਦੇਖਿਆ ਅੰਦਰ ਮੋਟਰਸਾਈਕਲ ਹੈ ਨਹੀਂ, ਤੇ ਉਹਨਾਂ ਨੇ ਇੱਧਰ ਉੱਧਰ ਭਾਲ ਕੀਤੀ, ਜਦੋਂ ਨਹੀਂ ਲੱਭਿਆ ਤਾਂ ਜਿਹੜੇ ਹਸਪੀਟਲ ਦੀ CCTV ਆ ਫੁਟੇਜ, ਉਹਦੇ 'ਚ ਦੇਖਿਆ ਕਿ ਇੱਕ ਚੋਰ ਜਿਹੜਾ ਉਹ ਮੂੰਹ ਤੇ ਰੁਮਾਲ ਬੰਨ੍ਹ ਕੇ ਪਹਿਲਾਂ ਰੋਡ ਤੇ ਆਉਂਦਾ, ਰੋਡ ਤੋਂ ਬਾਹਰ ਆ ਕੇ ਪਾਰਕਿੰਗ ਦੇ ਅੰਦਰ ਜਾ ਕੇ ਇੱਕ ਮਿੰਟਾਂ ਸਕਿੰਟਾਂ ਵਿੱਚ ਲੋਕ ਤੋੜ ਕੇ ਮੋਟਰਸਾਈਕਲ ਲੈ ਕੇ ਚੱਲ ਜਾਂਦਾ।
ਹੂੰ ਹੂੰ
ਕਿਉਂਕਿ ਹੁਣ ਅਸੀਂ ਤਾਂ ਇਹੀ ਤੁਹਾਡੇ ਸਾਹਮਣੇ ਅੱਗੇ ਵੀ ਤੇ ਪ੍ਰਸ਼ਾਸਨ ਅੱਗੇ ਵੀ ਰਾਤੀ ਜਿਹੜੀ ਇਹ ਕੰਪਲੇਂਟ ਅਸੀਂ ਲਿਖਾਤੀ ਆ ਕਿ ਸਾਡਾ ਜਿਹੜਾ ਮੋਟਰਸਾਈਕਲ ਜਲਦੀ ਤੋਂ ਜਲਦੀ ਲੱਭਿਆ ਜਾਵੇ, ਕਿਉਂਕਿ ਚੋਰ ਨੇ ਤਾਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਜਿਹੜਾ ਉਹ ਖਤਮ ਕਰ ਦੇਣਾ।
ਹਾਂ, ਦੇਖੋ, ਉਹ ਪੁਰਜਾ ਪੁਰਜਾ ਕਰ ਦਿੰਦੇ, ਨੱਟ ਨੱਟ ਕਰ ਦਿੰਦੇ ਮੋਟਰਸਾਈਕਲ। ਸਭ ਤੋਂ ਵੱਡੀ ਜਿਹੜੀ ਗੱਲ ਹੈਰਾਨੀ ਵਾਲੀ ਆ ਕਿ ਲੱਖਾਂ ਦਾ ਮੋਟਰਸਾਈਕਲ, ਲੱਖ ਦਾ ਤਾਂ ਹੁੰਦਾ ਹੀ ਸਪਲੈਂਡਰ, ਲੱਖ ਦਾ ਮੋਟਰਸਾਈਕਲ ਤਕਰੀਬਨ 1000 2000 'ਚ ਵੇਚ ਦਿੰਦੇ ਆ।
ਹਾਂਜੀ।
ਇਹ ਚੀਜ਼ਾਂ ਮੇਰੀਆਂ ਦੇਖੀਆਂ, ਮੈਂ ਤਜਰਬਾ ਕੀਤਾ ਇਹਨਾਂ ਚੀਜ਼ਾਂ ਦਾ। ਜਦੋਂ ਚੋਰਾਂ ਨੂੰ ਫੜਦੇ ਆ ਤਾਂ ਬੇਨਤੀ ਸਾਡੇ ਪਰਿਵਾਰਕ ਮੈਂਬਰ ਜਿਹੜੇ ਘਰ ਬੈਠ ਕੇ ਵੀਡੀਓ ਦੇਖ ਰਹੇ ਆ, ਅਸੀਂ ਇਸ ਪਰਿਵਾਰ ਦੀ ਮਦਦ ਕਰਨੀ ਹੈ। ਤੁਸੀਂ ਇਹਨਾਂ ਦੀ ਬੇਚੈਨੀ, ਇਹਨਾਂ ਦੀ ਬੇਬਸੀ ਵੀਡੀਓ ਦੇ ਰਾਹੀਂ ਦੇਖ ਪਾ ਰਹੇ ਹੋ ਕਿ ਮਨ ਦੇ ਉੱਤੇ ਸ਼ੰਕਾ ਹੈ, ਮਨ ਦੇ ਵਿੱਚ ਚਿੰਤਾ ਹੈ, ਚਿਹਰੇ ਤੇ ਵੀ ਚਿੰਤਾ ਨਜ਼ਰ ਆ ਰਹੀ ਹੈ। ਤਾਂ ਮੋਟਰਸਾਈਕਲ ਤੁਹਾਨੂੰ ਕਿਤੇ ਵੀ ਨਜ਼ਰ ਆਉਂਦਾ ਹੈ, ਨੰਬਰ ਆਪਾਂ ਡਿਮਾਣਾ ਸਾਹਿਬ ਤੋਂ ਪੁੱਛ ਰਹੇ, ਨੰਬਰ ਕਿੰਨਾ ਜੀ?
PB32B 1655।
PB32B Colour ਕਿਹੜਾ ਹੈ?
B 1655। Colour black.
PB32B 1655 motorcycle ਤੁਹਾਨੂੰ ਕਿਤੇ ਵੀ ਨਜ਼ਰ ਆਉਂਦਾ ਹੈ ਤਾਂ ਤੁਸੀਂ ਸਾਡੇ ਚੈਨਲ ਦੇ ਨਾਲ ਸੰਪਰਕ ਕਰ ਲੈਣਾ। ਸਰ ਹੁਣ ਦਾ ਨੰਬਰ ਵੀ ਤੁਹਾਡੇ ਤੱਕ ਪਹੁੰਚਦਾ ਕਰ ਦਿੰਦੇ ਆ। ਔਰ ਸਭ ਤੋਂ ਵੱਡੀ ਗੱਲ, ਕਬਾੜੀਏ ਵੀਰ ਉਹਨਾਂ ਨੂੰ ਬੇਨਤੀ ਹੈ ਕਿ ਇਸ ਵਾਰ ਇਮਾਨਦਾਰੀ ਦਿਖਾ ਦਿਓ। ਜਦ ਕੋਈ ਤੁਹਾਨੂੰ ਇਹ ਮੋਟਰਸਾਈਕਲ ਵੇਚਣ ਆਉਂਦਾ PB32B 1655, ਪਰਿਵਾਰ ਨੂੰ ਇਤਲਾਹ ਕਰ ਦਿਓ। ਜੇ ਚੋਰ ਜਿਹੜਾ ਅਨਸਰ ਹੈ, ਜੇ ਕਿਸ ਨੂੰ ਵੇਚਣ ਵੀ ਜਾਂਦਾ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਗੜ੍ਹਸ਼ੰਕਰ ਏਰੀਏ ਵਿੱਚ ਮੋਟਰਸਾਈਕਲ ਵੇਚਿਆ ਗਿਆ ਸੀ, ਉਹ ਚੋਰ ਬਾਅਦ ਚ ਫੜ ਲਿਆ ਗਿਆ ਸੀ, police ਦੇ ਹਵਾਲੇ ਕਰ ਦਿੱਤਾ ਸੀਗਾ ਤੇ ਉਹਨਾਂ ਨੂੰ ਸਜ਼ਾ ਵੀ ਮਿਲੀ ਹੈ। ਤਾਂ ਵੱਡੀ ਗੱਲ ਇਹੀ ਹੈ ਕਿ ਜੇ ਕੋਈ ਤੁਹਾਨੂੰ ਮੋਟਰਸਾਈਕਲ ਕੌਡੀਆਂ ਦੇ ਭਾਅ ਵੇਚਣ ਆਉਂਦਾ ਤਾਂ ਉਹਨੂੰ ਉੱਥੇ ਬਿਠਾ ਲਿਓ, ਸਾਨੂੰ ਕਾਲ ਕਰ ਦਿਓ, ਉਸ ਤੋਂ ਬਾਅਦ ਅਸੀਂ ਜਾਣੀਏ, ਉਹ ਚੋਰ ਜਾਣੇ, ਤੁਸੀਂ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਆਪਣਾ ਫੋਨ ਨੰਬਰ ਦੱਸ ਦਿਓ ਜੀ।
ਸੂਰੀ ਸਾਹਿਬ, ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ, ਕਿਉਂਕਿ ਜਿਹੜਾ ਇਹ ਚੋਰ ਆ ਦੇਖਣ ਨੂੰ ਅਮਲੀ ਨਹੀਂ ਲੱਗਦਾ, ਪੂਰਾ ਅਪ ਟੂ ਡੇਟ ਲੱਗਦਾ, ਕਿਉਂਕਿ ਮੂੰਹ ਢੱਕਿਆ ਹੈ, ਪਰ ਫਿਰ ਵੀ ਕਈ ਵਾਰੀ ਜੇ ਕਿਸੇ ਨੂੰ ਤੁਸੀਂ ਜਾਣਦੇ ਆ, ਉਹਦੀ ਚਾਲ ਢਾਲ ਤੋਂ, ਉਹਦੇ ਤੁਰਨ ਤੋਂ, ਉਹਦੇ ਕੱਦ ਕਾਠ ਤੋਂ ਵੀ ਬੰਦਾ ਪਛਾਣ ਲੈਂਦਾ ਵੀ ਸਾਡੇ ਪਿੰਡ ਦਾ ਲੱਗਦਾ। ਇਸ ਕਰਕੇ ਹਾਂਜੀ, ਜੇ ਕਿਸੇ ਨੂੰ ਵੀ ਇਹਦੇ ਬਾਰੇ ਥੋੜ੍ਹੀ ਵੀ ਜਾਣਕਾਰੀ ਹੋਵੇ ਤੇ PB32 ਵਾਲਿਆਂ ਨੂੰ ਜਾਂ ਸਾਨੂੰ, ਮੇਰਾ ਫੋਨ ਨੰਬਰ 97818 91567, 97818 91567।
ਮੜੰਗੇ ਤੋਂ ਜੇ ਲੱਗਦੇ ਕੋਈ ਆਪਣਾ ਨੰਬਰ ਬੋਲੋ ਦੁਬਾਰਾ ਬੋਲੋ। ਤਾਂ ਤੁਸੀਂ ਡਿਮਾਣਾ ਸਾਹਿਬ ਨੂੰ ਵੀ ਕਾਲ ਕਰ ਸਕਦੇ, ਸਾਨੂੰ ਵੀ ਕਾਲ ਕਰ ਸਕਦੇ ਆ। ਮੈਂ ਹਮੇਸ਼ਾ ਹੀ ਕਹਿਣਾ ਹੁੰਦਾ, ਜੇਕਰ ਤੁਸੀਂ ਇਸ ਚੋਰ ਨੂੰ ਕਿਤੇ ਦੇਖਿਆ, ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦਾ, ਤੁਹਾਡੇ ਮਹੱਲੇ ਦਾ, ਤੁਹਾਡੇ ਵਾਰਡ ਦਾ, ਤੁਹਾਡੇ ਸ਼ਹਿਰ ਦਾ, ਤੁਹਾਡੀ ਗਲੀ ਦਾ, ਤੁਹਾਡਾ ਗੁਆਂਢੀ ਹੈ ਜਾਂ ਕਿਸ ਦਾ ਰਿਸ਼ਤੇਦਾਰ ਹੈ, ਤੁਹਾਡਾ ਤੁਹਾਡੇ ਗੁਆਂਢੀ ਦਾ ਰਿਸ਼ਤੇਦਾਰ ਹੈ, ਇਤਲਾਹ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਚੋਰ ਕਿਸੇ ਦੇ ਸਕੇ ਨਹੀਂ ਹੁੰਦੇ। ਅੱਜ ਇਹਨਾਂ ਚੋਰਾਂ ਨੇ ਇਹਨਾਂ ਨਾਲ ਘਟਨਾ ਕੀਤੀ ਹੈ, ਕੱਲ੍ਹ ਨੂੰ ਤੁਹਾਡੇ ਨਾਲ ਕਰ ਸਕਦੇ ਆ, ਇਹ ਆਪਣੇ ਰਿਸ਼ਤੇਦਾਰਾਂ ਨਾਲ ਵੀ ਘਟਨਾ ਕਰ ਸਕਦੇ ਆ। ਤਾਂ ਬੇਨਤੀ ਇਹੀ ਹੈ, ਜੇ ਚੋਰ ਨੂੰ ਪਛਾਣਦੇ ਹੋ, ਚੋਰ ਤੇ ਸ਼ੰਕਾ ਹੈ ਕਿ ਯਾਰ ਫਲਾਨਾ ਹੋ ਸਕਦਾ, ਇਤਲਾਹ ਕਰ ਦੇਣੀ ਹੈ, ਸਾਡੀ ਮਦਦ ਕਰ ਦੇਣੀ ਆ। PB32 ਵੱਲੋਂ ਹਮੇਸ਼ਾ ਹੀ ਗੁਪਤ ਇਨਾਮ ਦਿੱਤਾ ਜਾਂਦਾ ਹੈ ਜਿਹੜਾ ਮਦਦ ਕਰਦਾ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਇਹ ਇਨਾਮ ਨਹੀਂ, ਇਹ ਸਾਡੇ ਵੱਲੋਂ ਇੱਕ ਟੋਕਨ ਆਫ ਰਿਸਪੈਕਟ ਹੈ। ਜੇ ਤੁਸੀਂ ਮਦਦ ਕਰਦੇ ਹੋ ਤਾਂ ਜ਼ਰੂਰ ਮਦਦ ਕਰਨੀ ਹੈ ਪਰਿਵਾਰ ਦੀ। ਔਰ ਬੇਨਤੀ ਹੈ, ਜੇਕਰ ਕੋਈ ਤੁਹਾਨੂੰ ਮੋਟਰਸਾਈਕਲ ਵੇਚਣ ਆਉਂਦਾ ਹੈ, ਤੁਹਾਡੇ ਤੱਕ ਵੀਡੀਓ ਪਹੁੰਚ ਜਾਂਦੀ ਹੈ ਮੋਟਰਸਾਈਕਲ ਪਹੁੰਚਣ ਤੋਂ ਪਹਿਲਾਂ, ਤਾਂ ਇਤਲਾਹ ਕਰ ਦਿਓ। ਜੇਕਰ ਤੁਸੀਂ ਮੋਟਰਸਾਈਕਲ ਨੂੰ ਕਿਤੇ ਸੁੰਨਾ ਖੜਾ ਵੀ ਦੇਖਦੇ ਆ ਤਾਂ ਵੀ ਇਤਲਾਹ ਕਰ ਦਿਓ, ਅਸੀਂ ਇਸ ਪਰਿਵਾਰ ਦੀ ਮਦਦ ਕਰ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ।